ਇਮੀਗ੍ਰੇਸ਼ਨ ਤੋਂ ਫਾਈਲ ਅਪਲਾਈ ਕਰਾਈ ਸੀ ਆਪਦੇ ਬ੍ਰਦਰ ਦੀ। ਉਹਨਾਂ ਨੇ ਸਾਡੇ ਨਾਲ ਫਰਾਡ ਕੀਤਾ। ਸਾਰਾ ਵੇਚ ਵੱਟ ਕੇ ਅਸੀਂ ਆਪਦੇ ਭਰਾ ਨੂੰ ਬਾਹਰ ਭੇਜਿਆ ਸੀਗਾ।
ਘਰ ਵੇਚ ਕੇ ਟਰੈਵਲ ਏਜੰਟ ਨੂੰ ਦਿੱਤੇ ਸੀ ਪੈਸੇ, ਪਰ ਏਜੰਟ ਨੇ ਗਲਤ ਤਰੀਕੇ ਨਾਲ ਭੇਜਿਆ ਵਿਦੇਸ਼। ਕੀ ਹੈ ਪੂਰਾ ਮਾਮਲਾ, ਕਿੱਥੋਂ ਦਾ ਹੈ, ਦੱਸਾਂਗੇ ਤੁਹਾਨੂੰ ਇਸ ਵੀਡੀਓ ਵਿੱਚ। ਦੱਸ ਦਈਏ ਕਿ ਜਿਸ ਕਾਰਨ ਪੂਰਾ ਪਰਿਵਾਰ ਬਹੁਤ ਸਦਮੇ ਵਿੱਚ ਹੈ। ਨਾਲ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਧੋਖੇਬਾਜ਼ ਟਰੈਵਲ ਏਜੰਟ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਥਾਣਾ ਸਦਰ ਰੋਡ ਤੇ ਕੁਆਟਰਾਂ 'ਚ ਰਹਿੰਦੇ ਮੇਜਰ ਸਿੰਘ ਹੋਮਗਾਰਡ ਦੀ ਪੁੱਤਰੀ ਰਮਨਦੀਪ ਕੌਰ ਨੇ ਦੱਸਿਆ ਕਿ ਉਸ ਦੇ ਭਰਾ ਗਗਨਦੀਪ ਸਿੰਘ ਨੂੰ ਕੁਝ ਮਹੀਨੇ ਪਹਿਲਾਂ ਉਸ ਦੇ ਪਿਤਾ ਨੇ ਆਪਣੇ ਜੱਦੀ ਘਰ ਵੇਚ ਕੇ ਸਾਰੇ ਪੈਸੇ ਲਗਾ ਕੇ ਇੰਗਲੈਂਡ ਭੇਜਿਆ ਸੀ। ਰਮਨਦੀਪ ਕੌਰ ਨੇ ਦੱਸਿਆ ਕਿ ਉਸ ਨੇ ਅਰਨੀਵਾਲ ਦੇ ਇੱਕ ਟਰੈਵਲ ਏਜੰਟ ਰਾਹੀਂ ਆਪਣੇ ਭਰਾ ਨੂੰ ਯੂਕੇ ਭੇਜਣ ਲਈ ਇਮੀਗ੍ਰੇਸ਼ਨ ਲਈ ਅਰਜ਼ੀ ਦਿੱਤੀ ਸੀ ਅਤੇ ਕੰਪਨੀ ਨੇ ਉਸ ਤੋਂ ਕਰੀਬ 24.5 ਲੱਖ ਰੁਪਇਆ ਲੈ ਲਏ ਸਨ। ਰਮਨਦੀਪ ਕੌਰ ਨੇ ਦੱਸਿਆ ਕਿ ਉਸ ਦੇ ਭਰਾ ਨੇ ਫੋਨ ਕਰਕੇ ਦੱਸਿਆ ਕਿ ਉਸ ਨੂੰ ਉੱਥੇ ਕੰਮ ਨਹੀਂ ਮਿਲ ਰਿਹਾ, ਜਿਸ ਕਰਕੇ ਉਹ ਬਹੁਤ ਪਰੇਸ਼ਾਨ ਹੈ ਅਤੇ ਉੱਥੇ ਦੇ ਅਧਿਕਾਰੀਆਂ ਨੂੰ ਟੈਕਸ ਜਮ੍ਹਾਂ ਕਰਵਾਉਣ ਲਈ ਤੰਗ ਪਰੇਸ਼ਾਨ ਕਰ ਰਹੇ ਹਨ, ਕਿਉਂਕਿ ਇਮੀਗ੍ਰੇਸ਼ਨ ਵਾਲਿਆਂ ਨੇ ਉਸ ਨੂੰ ਸਹੀ ਤਰੀਕੇ ਦੇ ਨਾਲ ਵਿਦੇਸ਼ ਨਹੀਂ ਭੇਜਿਆ, ਗਲਤ ਤਰੀਕੇ ਨਾਲ ਉੱਥੇ ਭੇਜ ਦਿੱਤਾ ਹੈ। ਇਸ ਕਾਰਨ ਉਸ ਦਾ ਪਿਤਾ ਕਾਫੀ ਸਮੇਂ ਤੋਂ ਡਿਪਰੈਸ਼ਨ 'ਚ ਰਹਿ ਰਿਹਾ ਸੀ ਅਤੇ ਇਸ ਸਦਮੇ ਕਾਰਨ ਅੱਜ ਸਵੇਰੇ ਉਹਨਾਂ ਦੀ ਮੌਤ ਹੋ ਗਈ। ਰਮਨਦੀਪ ਨੇ ਦੱਸਿਆ ਕਿ ਟਰੈਵਲ ਏਜੰਟ ਵੱਲੋਂ ਕੀਤੀ ਜਾ ਰਹੀ ਠੱਗੀ ਬਾਰੇ ਉਸ ਨੇ 26 ਦਸੰਬਰ ਨੂੰ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਸੀ, ਪਰ ਅੱਜ ਤੱਕ ਉਸ ਖਿਲਾਫ ਕੋਈ ਵੀ ਕਾਰਵਾਈ ਨਹੀਂ ਹੋਈ। ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨਾਲ ਠੱਗੀ ਮਾਰਨ ਵਾਲੇ ਟਰੈਵਲ ਏਜੰਟ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਪੈਸੇ ਵਾਪਸ ਕੀਤੇ ਜਾਣ ਅਤੇ ਉਹਨਾਂ ਦੇ ਭਰਾ ਨੂੰ ਇਨਸਾਫ ਦਿਵਾਇਆ ਜਾਵੇ। ਉਹ ਹੋਰ ਕੀ ਕੀ ਕਿਹਾ ਲੜਕੀ ਨੇ, ਆਓ ਲੈ ਚੱਲਦੇ ਹਾਂ ਤੁਹਾਨੂੰ ਇਸ ਵੀਡੀਓ ਵੱਲ। ਸੋ ਦੋਸਤੋ, ਉੱਥੇ ਹੀ ਜੇਕਰ ਗੱਲ ਕਰੀਏ bhana sidhu ਦੀ, ਜਿਸ ਤੇ ਗਲਤ ਪਰਚੇ ਪਵਾ ਕੇ ਉਸ ਨੂੰ ਅੰਦਰ ਜੇਲ੍ਹ ਦੇ ਵਿੱਚ ਫਸਾਇਆ ਜਾ ਰਿਹਾ ਹੈ, ਉੱਥੇ ਹੀ ਪ੍ਰਸ਼ਾਸਨ ਵੀ ਨਾਕਾਮ ਨਜ਼ਰ ਆ ਰਿਹਾ ਹੈ। ਸੋ ਤੁਹਾਨੂੰ ਦੱਸ ਦਈਏ ਕਿ bhana sidhu ਕਾਫੀ ਏਜੰਟਾਂ ਤੋਂ ਪੈਸੇ ਵਾਪਸ ਕਰਵਾਏ ਸਨ, ਪਰ ਉਸ ਦੇ ਖਿਲਾਫ ਇੱਕ ਟਰੈਵਲ ਏਜੰਟ ਲੇਡੀਜ਼ ਨੇ ਪਰਚਾ ਪਵਾ ਦਿੱਤਾ, ਜਿਸ ਦੀ ਕੋਈ ਵੀ ਇਨਕੁਆਇਰੀ ਨਹੀਂ ਕੀਤੀ ਗਈ। ਬਸ bhana sidhu ਨੂੰ ਚੱਕ ਕੇ ਸਿੱਧਾ ਹੀ ਜੇਲ੍ਹ ਦੇ ਵਿੱਚ ਲੈ ਗਏ ਅਤੇ ਉਸ ਤੋਂ ਬਾਅਦ ਚੈਨੀ ਚੋਰੀ ਦਾ ਪਰਚਾ ਪਾ ਦਿੱਤਾ ਅਤੇ ਉਸ ਦੇ ਨਾਲ ਹੀ ਮੋਹਾਲੀ ਦੇ ਵਿੱਚ ਇੱਕ ਕੁੱਟਮਾਰ ਦਾ ਪਰਚਾ ਪਾ ਦਿੱਤਾ। ਹੁਣ ਜੇਕਰ ਦੇਖਿਆ ਜਾਵੇ, ਜਦੋਂ ਇੱਕ ਵਿਅਕਤੀ ਨਾਲ ਟਰੈਵਲ ਏਜੰਟ ਠੱਗੀ ਮਾਰ ਗਿਆ 24 ਲੱਖ ਰੁਪਏ ਦੀ, ਗਲਤ ਤਰੀਕੇ ਨਾਲ ਵਿਅਕਤੀ ਨੂੰ ਬਾਹਰ ਭੇਜ ਕੇ, ਉੱਥੇ ਹੀ ਇਹ ਸਦਮਾ ਨਾ ਸਹਿੰਦੇ ਹੋਏ ਉਸ ਵਿਅਕਤੀ ਦੇ ਪਿਤਾ ਦੀ ਮੌਤ ਹੋ ਗਈ। ਸੋ ਇਸ ਦਾ ਹੁਣ ਜ਼ਿੰਮੇਵਾਰ ਕੌਣ ਹੈ, ਸਰਕਾਰ ਜਾਂ ਫਿਰ ਉਹ ਏਜੰਟ? ਜੇਕਰ ਸਰਕਾਰ ਕੁਝ ਕਰਦੀ, ਪੁਲਿਸ ਪ੍ਰਸ਼ਾਸਨ ਕੁਝ ਕਰਦਾ, ਜੇਕਰ bhana sidhu ਬਾਹਰ ਹੁੰਦਾ ਤਾਂ ਸ਼ਾਇਦ ਇਸ ਵਿਅਕਤੀ ਦੀ ਅੱਜ ਮੌਤ ਨਹੀਂ ਹੋਣੀ ਸੀ। ਸੋ ਇਹ ਸਾਨੂੰ ਲੋੜ ਹੈ ਸਮਝਣ ਦੀ, ਸੋਚਣ ਦੀ। ਸੋ ਜੇਕਰ bhana sidhu ਇਹਨਾਂ ਦੇ ਪੈਸੇ ਵਾਪਸ ਕਰਵਾ ਦਿੰਦਾ ਤਾਂ ਇਹਨਾਂ ਦਾ ਪਰਿਵਾਰ ਹੱਸਦਾ ਵਸਦਾ ਰਹਿਣਾ ਸੀ। ਜਿਹੜਾ ਇੱਕ ਪਿਓ ਜੱਦੀ ਘਰ ਵੇਚ ਕੇ ਪੈਸੇ ਵੱਟ ਕੇ ਆਪਣੇ ਪੁੱਤ ਨੂੰ ਬਾਹਰ ਭੇਜਿਆ, ਪਰ ਉਹ ਵੀ ਗਲਤ ਏਜੰਟਾਂ ਦੇ ਅੜਿੱਕੇ ਚੜ੍ਹ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਕੋਈ ਵੀ ਉਸ ਨੂੰ ਉੱਥੇ ਕੰਮ ਨਹੀਂ ਦਵਾਇਆ। ਉਹ ਰੂਮ ਦੇ ਅੰਦਰ ਹੀ ਰਹਿ ਰਿਹਾ ਸੀ ਅਤੇ ਏਜੰਟ ਠੱਗੀ ਮਾਰ ਗਿਆ, ਉਹਨਾਂ ਨੂੰ 26 ਜਨਵਰੀ ਤੋਂ ਪਤਾ ਲੱਗਿਆ। ਸੋ ਬਾਕੀ ਹੁਣ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਦਿਨਾਂ 'ਚ ਸਾਰਾ ਕੁਝ ਸਹੀ ਕਰ ਦਾਂਗੇ। ਇਹਨਾਂ ਨੇ ਕੁਝ ਸਹੀ ਨਹੀਂ ਕਰਕੇ ਦਿੱਤਾ। 24.5 ਲੱਖ ਰੁਪਏ 'ਚ ਗੱਲ ਹੋਈ ਸੀ ਇਹਨਾਂ ਨਾਲ ਵੀਜ਼ੇ ਦੀ। ਇਹਨਾਂ ਦਾ ਲਿਖਤੀ ਹਲਫੀਆ ਬਿਆਨ ਵੀ ਸਾਡੇ ਕੋਲ ਆ, ਜਿਹਦੇ 'ਚ ਇਹਨਾਂ ਨੇ ਇਹ ਲਿਖਿਆ ਵੀ ਜੇ ਉੱਥੇ ਜਾ ਕੇ ਤੁਹਾਡੇ ਮੁੰਡੇ ਨੂੰ ਕੰਮ ਨਹੀਂ ਮਿਲਦਾ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਆ, ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ, ਜੋ ਵੀ ਜੁਰਮਾਨਾ ਪਊਗਾ ਜਾਂ ਜੋ ਵੀ ਤੁਹਾਡੇ ਦਿੱਤੇ ਪੈਸੇ ਅਸੀਂ ਵਾਪਸ ਕਰਾਂਗੇ। ਸਾਡੇ ਪੱਲੇ ਕੁਛ ਨਹੀਂ ਪਿਆ। ਅੱਜ ਮੇਰੇ ਡੈਡੀ ਚਲੇ ਗਏ ਦੁਨੀਆ ਤੋਂ, ਬਸ ਇਸੇ ਗਮ 'ਚ ਇਹਨਾਂ ਦੀਆਂ ਮਿੰਨਤਾਂ ਕਰ ਕਰਕੇ ਵੀ ਜਾਂ ਤਾਂ ਸਾਡਾ ਮੁੰਡਾ ਸੈਟਲ ਕਰ ਦਿਓ ਜਾਂ ਸਾਨੂੰ ਕੋਈ ਜਵਾਬ ਦੇ ਦਿਓ, ਪਰ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਨਾ ਸਾਡਾ ਮੁੰਡਾ ਸੈਟਲ ਕੀਤਾ। ਤੇ ਮੇਰਾ ਪਿਓ ਚਲੇ ਗਿਆ ਇਸ ਦੁਨੀਆ ਤੋਂ ਬਸ। ਤਾਂ ਉਹਨੂੰ ਕੰਮ ਨਹੀਂ ਮਿਲ ਰਿਹਾ, ਉਹ ਘਰੇ ਹੀ ਰਹਿ ਰਿਹਾ, ਉਹ ਘਰੋਂ ਬਾਹਰ ਵੀ ਨਹੀਂ ਨਿਕਲ ਰਿਹਾ ਗਾ। ਤਾਂ ਉੱਪਰੋਂ ਦੀ ਉਹਨੂੰ ਮੇਲਸ ਆਉਣੀਆਂ ਸ਼ੁਰੂ ਹੋ ਗਈਆਂ ਨੇ ਵੀ ਇੰਨੀ ਤਰੀਕ ਤੱਕ ਤੂੰ ਆਪਦਾ ਸਾਰਾ ਕੁਝ ਟੈਕਸ ਵਗੈਰਾ ਸਭ ਕੁਝ ਸਬਮਿਟ ਕਰ, ਨਹੀਂ ਤਾਂ ਤੈਨੂੰ ਇੰਡੀਆ ਵਾਪਸ ਭੇਜ ਦਾਂ।